ਸਕੂਲ ਤੋਂ ਉਤਰੀ ਆ ਰਹੀ ਸੀ ਉਹ ਟਿਪਰ ਵਾਲੇ ਵਾਰਗ ਪਰ ਚੜਾ ਜਾਉਣਾ ਅਸੀਂ ਮੈਂ ਫੋਮ ਕਰੇ ਪਹੁੰਚ ਗਈ ਜਿੱਦੀ ਪਹੁੰਚ ਕੇ ਆਈ ਰਹੀ ਸੀ ਮੈਂ 50 ਲੇਣ ਆ ਰਿਆ ਸੀ ਮੈਂ ਆਪਣੇ ਸਕੂਲ ਤੋਂ ਪੈਦਲ ਚਲੀ ਆਈ ਸੀ ਚਲੀ ਆ ਰਹੀ ਸੀ ਤੇ ਘਰੇ ਸੁਨਹਿਰ ਆਇਆ ਸੀ ਕਿ ਉਹਨੂੰ ਆ ਕੇ ਲੈ ਜਾਓ ਪਰ ਜਦੋਂ ਗ੍ਰਿਡ ਕੋਲ ਪਹੁੰਚੇ ਤਾਂ ਇੱਕ ਟਿਪਰ ਉਹਦੇ ਉੱਪਰ ਦੀ ਲੰਘਿਆ ਜਿਸ ਕਰਕੇ ਮੌਕੇ ਦੀ ਡੈਥ ਹੋ ਗਈ ਸਰ ਪ੍ਰਣਾਮ ਸਤ ਜੀ ਬਲਵਿੰਦਰ ਸਿੰਘ ਜੀ ਸਰ ਜਿਹੜਾ ਅੱਜ ਐਕਸਲ ਹੋਇਆ ਕੜਕੀ ਰੱਦ ਹੋਇਆ ਸਕੂਲ ਤੋਂ ਉਤਰੀ ਆ ਰਹੀ ਸੀ ਉਹ ਟਿਪਰ ਵਾਲੇ ਵਾਰਗ ਉੱਪਰ ਚੜਾ ਜਾਉਣਾ ਤਾਂ ਪਾਕੇ ਪਤਾ ਲੱਗ ਦੇਖਿਆ ਜਾਏਗਾ ਮੈਂ ਤਾਂ ਲੈਣ ਆ ਰਹੀ ਸੀ ਕੀ ਨਾਮ ਸੀ ਕੁੜੀਆ ਦਾ ਦਸਨੀਤ ਕੌਰ ਇਹ ਕਿਹੜੀ ਕਲਾਸ ਵਿੱਚ ਪੜਦੀ ਸੀ ਪਲਸ 1 ਵਿੱਚ ਪੜਦੀ ਸੀ ਕਿੰਨੀ ਕੁ ਉਮਰ ਸੀਗੇ ਜੀ 16 17 ਸਾਲ ਦੀ ਤੁਸੀਂ ਕੀ ਮੰਗ ਰੱਖਦੇ ਹੋ ਹੁਣ ਉਹਦੇ ਕਾਰਵਾਈ ਹੁਣ ਚ ਟਿਪਰ ਵਾਲੇ ਦੇ ਤੇ ਬੰਦ ਹੋਣ ਜਾਂਦੇ ਬਹੁਤ ਅੰਕਰੇ ਹੋਰ ਵੀ ਕਾ ਕਿਸੇ ਦਾ ਨੁਕਸਾਨ ਕਰ ਸਕਦੇ ਆ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਖਿਲਾਫ ਇਹ ਤਾਂ ਸਾਫ ਜਾਣੇ ਆ। ਟ੍ਰਿਪਰ ਵਾਲਾ ਇੱਥੇ ਹੀ ਆ ਪਾਜੀ। ਪੱਜ ਗਿਆ ਟ੍ਰਿਪਰ ਵਾਲਾ। ਤੈਨੂੰ ਕਿੱਦਾਂ ਪਤਾ ਲੱਗਿਆ ਇਹ ਤਾਂ? ਅਸੀਂ ਮੈਂ ਫਾਰਮ ਕਰੇ ਪਹੁੰਚ ਗਿਆ ਜਿੱਦੀ ਪਹੁੰਚ ਗਿਆ ਨਾ ਆਈ ਰੇਸੀ ਮੈਂ। ਠੀਕ ਹੈ। ਮੈਂ ਪਹੁੰਚ ਕੇ ਲੈਣ ਆ ਰਿਹਾ ਸੀ ਮੈਂ। ਜੇ ਪਹੁੰਚਾ ਸਭ ਖਵਾ ਬਸ ਕਪੂ ਚੁੱਕਿਆ ਸੀ। ਸਰਪਰਾ ਮੈਂ ਆਕੋ। ਮੈਂ ਜੋਹਾਰ ਲਾਲ ਸਰਪੰਚ ਪਿੰਡ ਖੇੜਾ ਗੱਜੂ। ਸਰਕਸ਼ਨ ਦਾ ਠੀਕ ਕਿੱਦਾਂ ਠੀਕ ਕਰ ਦੋ। ਅੱਜ ਸਾਡੇ ਪਿੰਡ ਬਿਜਲੀ ਗ੍ਰੀਡ ਨਾਲ ਲੱਗ ਗਏ ਬਹੁਤ ਹੀ ਮੱਧਪਗ ਹਰਸਾ ਹੋਇਆ ਜਿਸ ਵਿੱਚ ਸਾਡੀ ਇੱਕ ਬਟਿਆ ਤੇ ਜਾਨ ਚਲੀ ਗਈ ਜੋ ਪਿੰਡ ਨਰੇਣਾ ਤੋਂ ਸੀ ਤੇ ਸਾਡੇ ਨਾਲ ਖੜੇ ਸਾਥੀ ਦੀ ਡਾਕਟਰ ਸੀ ਉਹ ਆਪਣੇ ਸਕੂਲ ਤੋਂ ਪੈਦਲ ਚਲੀ ਆਈ ਸੀ ਚਲੀ ਆ ਰਹੀ ਸੀ ਤੇ ਘਰੇ ਸੁਨੇਹਾ ਆਇਆ ਸੀ ਵੀ ਮਾਨੂੰ ਆਕੇ ਲੈ ਜਾਓ ਪਰ ਜਦੋਂ ਗ੍ਰਿਡ ਕੋਲ ਪਹੁੰਚੇ ਤਾਂ ਇੱਕ ਟਿੱਪਰ ਉਹਦੇ ਉੱਪਰ ਦੀ ਲੰਘ ਗਿਆ ਜਿਸ ਕਰਕੇ ਮੌਕੇ ਦੀ ਡੈਥ ਹੋ ਗਈ ਤੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਮੌਕੇ ਤੇ ਪਹੁੰਚੇ ਜਾ ਕੇ লাশ ਨੂੰ ਟਿੱਪਰ ਦੇ ਸਿਲੋਂ ਕੱਢਿਆ ਇਹ ਜਹਾਜ਼ਪਰ ਲੈ ਕੇ ਆਏ ਆ ਹਸਪਤਲ ਦੀ ਮੌਤਰੀ ਦਿਖਾਈ ਹੈ ਇਹਨਾਂ ਨੇ ਹੁਣ ਕੱਲ ਦਾ ਸਾਨੂੰ ਟਾਈਮ ਦੇ ਪੋਸਟਮਾਰਟਮ ਕਰਨ ਦਾ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਟਿੱਪਰ ਵਾਲਿਆਂ ਤੇ ਲਗਾਮ ਲਗਾਈ ਜਾਵੇ ਕਿਉਂਕਿ ਇਹਨਾਂ ਕਰਕੇ ਬਹੁਤ ਜ਼ਿਆਦਾ ਹਾਦਸੇ ਹੁੰਦੇ ਹਨ ਜ਼ਿਆਦਾ ਇਹਨਾਂ ਦੀ ਸਪੀਡ ਲਿਮਟ ਕੀਤੀ ਜਾਵੇ ਜਾਂ ਫਿਰ ਛੋਟੀਆਂ ਸੜਕਾਂ ਤੋਂ ਜਾਣਾਂ ਦਾ ਬੰਦ ਕੀਤਾ ਜਾਵੇ ਕਿਉਂਕਿ ਇੱਕ ਇਹੀ ਜਹਾਜ਼ ਸਪਹਿਲਾਂ ਵੀ ਇਸਮਾਨੇ ਹੋਇਆ ਸੀ ਉਹਦੇ ਬਾਰੇ ਤੁਸੀਂ ਹੁਣ ਰਾਜਪੁਰੇ ਹੋਵੇਗੀ ਹੱਦਕੁੱਲੀ ਬਤੀ ਨਾਲ ਮੈਂ ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੀਦਾ ਵੀ ਇਹਨਾਂ ਦੀ ਕੋਖ ਪਰਤਾਲ ਕੀਤੀ ਜਾਵੇ ਕਾਗਜ਼ਾਂ ਦੀ ਜਿਹੜੇ ਇਹਨਾਂ ਦੇ ਡਰਾਈਵਰ ਹਨ ਮੇਰੇ ਡਰਾਈਵਿੰਗ ਲਾਇਸੈਂਸ ਉਹਨਾਂ ਦੀ ਯੋਗਤਾ ਦੇਖੀ ਜਾਵੇ ਕਿ ਉਹ ਗੱਡੀਆਂ ਚਲਾਉਣ ਯੋਗ ਹੈਨ ਕਿਉਂਕਿ ਅੱਜ ਕੱਲ ਆਮ ਹੀ ਨਸ਼ਾ ਕਰਕੇ ਡਰਾਈਵ ਡਰਾਈਵਰੀ ਕਰਦੇ ਹਨ ਇਸ ਕਰਕੇ ਸਰਕਾਰ ਨੂੰ ਹੱਥ ਬਨ ਕੇ ਬੇਨਤੀ ਹੈ ਵੀ ਜਿੰਨੀ ਸਖਤ ਕਾਰਵਾਈ ਨਾਲ ਤੇ ਕੀਤੀ ਜਾ ਸਕਦੀ ਹੈ ਕੀਤੀ ਜਾਵੇ ਤਾਂ ਜੋ ਇਹੋ ਜਿਹੇ ਹਾਦਸਿਆਂ ਤੋਂ ਬਚਾਅ ਰੱਖਿਆ ਜਾਵੇ ਕੀ ਅੱਗੇ ਕਦ ਕਾਰਵਾਈ ਕਰਾਓਗੇ ਤੁਸੀਂ ਸਰਕਾਰ ਤੋਂ ਕੀ ਮੰਗ ਰਹੇ ਹੋ ਤੁਸੀਂ ਹੋਕਰ ਦੇ ਬਿਆਨ ਦੇਣਗੇ ਸਰਕਾਰ ਜੋ ਬਣਦੀ ਕਾਰਵਾਈ ਅਸੀਂ ਕਹਾਂਗੇ ਆਪਣੀ ਇਮਾਨਦਾਰੀ ਨਾਲ ਕਰੇ ਪੁਲਿਸ ਪ੍ਰਸ਼ਾਸਨ ਕਰੇਗਾ ਸਾਨੂੰ ਯਕੀਨ ਹੈ ਪੁਲਿਸ ਪ੍ਰਸ਼ਾਸਨ ਤੇ ਵੀ ਜੋਜ ਕਾਰਵਾਈ ਕਰੇਗਾ ਬਿਲਕੁਲ ਸਹੀ ਕਰੇਗਾ ਸਰ ਜਿਹੜਾ ਅੱਜ ਐਕਸੀਡੈਂਟ ਹੋਇਆ ਹੈ ਕਿਦਾਂ ਹੋਇਆ ਇਹ ਤਲਾਹ ਮਿਲੀ ਸੀ ਕਿ ਟਿਪਰ ਹੈ ਪੀਵੀ 23 ए बी 3297 ਉਹ ਜਾ ਰਿਹਾ ਸੀ ਗੱਜੂ ਖੇੜੇ ਨੂੰ ਤੇ ਜਸਨੀਤ ਕੋਲ ਡਾਕਟਰ ਆ ਬਲਵਿੰਦਰ ਸਿੰਘ ਵਾਸੀ ਪਿੰਡ ਨਹਿਣਾ ਜ਼ਿਲ੍ਹਾ ਫਤਿਹਗੜ ਸਾਹਿਬ ਇਹ ਲੈਲਾ ਪਿੰਡ ਸਕੂਲ ਤੋਂ ਪੈਦਲ ਜਾ ਰਹੀ ਸੀ ਆਪਣੇ ਘਰ ਇਹਨਾਂ ਨੇ ਆਪਣੇ ਵਾਰਿਸਾਂ ਨੂੰ ਫੋਨ ਕੀਤਾ ਹੋਇਆ ਸੀ ਉਹ ਉਹਨੂੰ ਲੈਣ ਆਏ ਸੀ ਉਹਦਾ ਫਾਦਰ ਉਹਨਾਂ ਨੇ ਸਾਨੂੰ ਫਾਦਰ ਨੇ ਇਤਲਾਹ ਦਿੱਤੀ ਵੀ ਜਿਹੜੀ ਹੈਗੀ ਇਹ ਸਾਡੀ ਲੜਕੀ ਦਾ ਐਕਸੀਡੈਂਟ ਮੌਕੇ ਤੇ ਕਰਕੇ ਟਿੱਪੜ ਡਰਾਈਵਰ ਭੱਜ ਗਿਆ ਕਿੰਨੇ ਵਜੇ ਦੀ ਗੱਲ ਹੈ ਜੀ ਸਾਡੀ ਇਹ तकरीबन 9 ਘੰਟੇ ਪਹਿਲਾਂ ਦੀ ਗੱਲ ਹੈ 2 ਵਜੇ ਦੀ ਗੱਲ ਹੈ 2:05 ਵਜੇ ਕੀ ਕਰ ਵੀ ਕਰੇ ਟਿੱਪੜ ਵਾਲੇ ਦਾ ਅੱמא ਬਿਆਨ ਲਿਖ ਦਿਆ ਜੋ ਲਿਖਣੇ ਹੋਵੇ ਕਲਾਫ ਬਣਦੀ ਕਾਰਵਾਈ ਕਰਾਂਗੇ ਉਹ ਜਾਵਾ ਫਸ ਗਿਆ ਬੱਦ ਗਿਆ ਨਹੀਂ ਫਿਲਹਾਲ ਤਾਂ ਫਸ ਗਿਆ ਬਾਕੀ ਟੀਮ ਭੇਜੀ ਵੀ ਹੈ ਅਸੀਂ ਹੋ ਸਕਦਾ ਕਰ ਲਈਏ ਕੱਬੂ